ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਜੇ, ਠੀਕ ਠਾਕ ਸਾਰੇ? ਬੜਿਆਂ ਲੋਕਾਂ ਨੇ, ਸਾਰਿਆਂ ਨੂੰ ਪਿਆਰ ਕਰਨ ਵਾਲਿਆਂ ਨੇ ਵਧਾਈਆਂ ਭੇਜੀਆਂ, 40-50 ਹਜ਼ਾਰ ਵਧਾਈਆਂ। ਸਾਰਿਆਂ ਲਈ ਬਹੁਤ ਬਹੁਤ ਧੰਨਵਾਦ। ਤੇ ਰੋਜ਼ ਕੋਈ ਨਾ ਕੋਈ ਆਇਆ ਹੀ ਹੁੰਦਾ ਵਾ। ਤੇ ਅੱਜ ਵੇਖਦੇ ਆਂ ਵੀ ਕੌਣ ਆਇਆ ਸਾਡੇ ਘਰ beby ਦੇ ਲਈ ਗਿਫਟ ਲੈ ਕੇ। ਆਜੋ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਵਧੀਆ, ਠੀਕ ਠਾਕ? ਆਪਾਂ ਵੀ ਠੀਕ ਠਾਕ ਵਾਂ। ਤੇ ਕੀ ਦੱਸਾਂ ਵੀ ਕੌਣ ਆਏ ਵੀਡੀਓ ਵਾਲੀ? ਸਾਬੀ ਦੀ ਮੰਮੀ, ਮੇਰੀ ਡੇਂਜਰਸ ਸੱਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੇ? ਵਧੀਆ ਹੋਗੇ?
ਹਾਂ।
ਹੋਰ ਕੀ ਕਰੀ ਜਾਂਦੇ ਜੇ?
ਹੁਣੇ ਵੇਖਿਓ, ਦੀਦੀ ਨੂੰ ਕਿਹਾ ਲੜਨ ਵਾਲਾ ਸੀਨ ਕਰ, ਜੇ ਦੀਦੀ ਇੱਧਰ ਦੀ
ਹਾਂ, ਉੱਧਰ। ਜੇ ਗੱਲ ਟੁੱਟ
ਉਹ ਫਿਰ ਸੀਨ ਦੇ ਹਿਸਾਬ ਨਾਲ ਗੱਲ ਹਰ ਕਰੀਦੀ ਆ ਨਾ, ਫਿਰ ਕਰਨੀ ਪੈਂਦੀ, ਜੇ ਨਾ ਕਰੀਏ ਫਿਰ ਤੁਸੀਂ ਆਖਣਾ ਸੀਨ ਨਹੀਂ ਚੰਗਾ ਹੋਣ ਡਿਆ।
ਸੀਨ ਨਹੀਂ ਚੰਗਾ ਹੋਣ ਡਿਆ ਤਾਂ ਹੀ।
ਹੋਰ।
ਤੇ ਸੀਰਤ ਮੂੰਹ ਪਰੇ ਨੂੰ ਕਰ ਲਿਆ ਵੇ।
ਸੀਰਤ ਕੀ ਕਰਨ ਆਈ ਦੱਸੋ? ਸੀਰਤ ਆਈ।
ਸੀਰਤ ਆਈ ਆ beby ਖਿਡਾਉਣ ਨਿੱਕਾ ਜਿਹਾ, ਉਹਨੂੰ ਚਾਅ ਬੜਾ ਹੁੰਦਾ ਵਾ ਵੀ ਮੈਨੂੰ ਛੋਟਾ ਜਿਹਾ ਕੋਈ ਬੱਚਾ ਮਿਲੇ ਤੇ ਮੈਂ ਖਿਡਾਵਾਂ।
ਖਿਡਾਵਾਂ।
ਓਦਾਂ ਤੇ ਸੁੱਖ ਦੇ ਲਾਗੇ ਨਹੀਂ ਆਉਂਦੀ, ਸਾਬੀ ਨਾਲ ਲੜਦੀ ਰਹਿੰਦੀ 24 ਘੰਟੇ ਹੀ। ਤੇ ਹੁਣ ਨੱਠੀ ਆਉਂਦੀ ਆ ਟਾਈਮ ਕੱਢ ਕੇ, ਬਸ ਸਕੂਲ ਦਾ ਹੋਮਵਰਕ ਕਰਦੀ ਤੇ ਉਦੋਂ ਦੌੜਨ ਦੀ ਕਰਦੀ ਆ ਵੀ ਮੈਂ ਉਹਨਾਂ ਘਰ ਜਾ ਕੇ ਤੇ ਖਿਡਾਵਾਂ।
ਕੱਲ ਜਦੋਂ ਰਾਤੀ
ਸੱਚੀ ਸੀਰਤ, ਐਨ ਮੂੰਹ ਕਰ, ਦੱਸ, ਦੱਸ ਮੇਰਾ ਪੁੱਤ, ਦੱਸ।
ਸੀਰਤ, ਦੱਸ ਪੁੱਤ।
ਹਾਂਜੀ, ਇਹ ਸਾਡੇ ਕਰਕੇ ਥੋੜੀ ਆਉਂਦੀ ਹੈ, beby ਕਰਕੇ ਆਉਂਦੀ ਹੈ। ਤੇ ਤੁਹਾਡੇ ਨਾਲ ਤਾਂ ਪਤਾ ਲਾਲ ਝੰਡੀ ਪੂਰੀ ਹੈ ਇਹਦੀ। ਸੀਰਤ, ਕੀ ਮਿਲਦਾ ਵੀਰ ਨਾਲ ਲੜ ਕੇ, ਭਾ ਨਾਲ ਵੱਡੇ ਨਾਲ, ਹੈਂ? ਕੁਛ ਵੀ ਨਹੀਂ।
ਮਜ਼ਾ ਆਉਂਦਾ।
ਮਜ਼ਾ ਆਉਂਦਾ।
ਮਜ਼ਾ ਆਉਂਦਾ ਲੜਨ ਦਾ, ਲੜਨ ਵਾਲਾ ਨਹੀਂ ਕੋਈ।
ਗਲੀ 'ਚ ਨਹੀਂ ਕਹਿੰਦੀ, ਆ ਆਈ ਖਲੋਤੀ ਮੈਂ।
ਹਾਂ।
ਉਹ ਪਤਾ ਵਾਕਬ ਹੋ ਗਿਆ ਨਾ, ਤਦ ਕਰਕੇ ਲੜਦੀ ਆ, ਓਦਾਂ ਕਿਸੇ ਨਾਲ ਨਹੀਂ ਹੋਰ।
ਮੈਂ ਲੰਘ ਗਿਆ, ਮੈਂ ਕਿਹਾ ਕੋਈ ਨਹੀਂ ਦੱਸੂੰ ਤੈਨੂੰ। ਐਦਾਂ ਮਾਰ ਕੇ ਥਾਪੀ ਕਹਿੰਦੀ ਆ ਦੱਸਾਂ, ਆ ਹੀ ਮੈਂ ਖਲੋਤੀ।
ਆਈ ਮੈਂ ਖਲੋਤੀ।
ਉਹ ਤੇ ਇਹ ਗੱਲ ਆਂਦਾ ਵਾ, ਹੋਰ ਕਿਸੇ ਨਾਲ ਨਹੀਂ ਇਹਨੇ ਵਾਕਬੀ ਕਰਨੀ, ਨਾ ਕਿਸੇ ਨਾਲ ਬੋਲਣਾ ਹੀ ਇਹਨੇ ਫਾਲਤੂ।
ਹਾਂ।
ਬਸ ਆਇਆ, ਸਤਿ ਸ਼੍ਰੀ ਅਕਾਲ ਬੁਲਾ ਕੇ ਅੰਦਰ ਅੰਦਰ ਵੜ ਜਾਣਾ। ਤੇ ਸਾਬੀ ਨਾਲ ਤਾਂ ਪੂਰੇ ਹੋਣੇ ਮਿਹਣੇ ਭਿੜਦੀ ਆ। ਸਾਬੀ ਨੂੰ ਵੀ ਆਦਤ ਵਾ ਇਹਨੂੰ ਛੇੜਨ ਦੀ, ਕੋਈ ਨਾ ਕੋਈ ਇਹਨੇ ਕਹਿਣਾ ਵਾ ਚੀਜ਼, ਸੀਰਤ ਆਹ ਚੀਜ਼ ਮੈਨੂੰ ਦੇ ਦੇ, ਤੇ ਸੀਰਤ ਨੇ ਆਖਣਾ ਮੈਂ ਨਹੀਂ ਦੇਣੀ।
ਹਾਂ।
ਇੱਕ ਦੂਜੀ ਦੇ
ਲਾਲ ਝੰਡੀ।
ਉਹ ਜੋ ਹੈਗੀ ਚੁੱਪ ਕੀਤੀ।
ਚੁੱਪ ਕੀਤੀ, ਉਹ ਵੀ ਤਰਨ ਵੀ ਚੁੱਪ ਕੀਤੀ ਉਦੋਂ ਹੀ ਹੁੰਦੀ ਹੈ ਜਦੋਂ ਕੋਈ ਆਇਆ ਗਿਆ ਵਾ, ਨਹੀਂ ਤੇ ਫੇਰ ਤੇ ਲਾਲ ਝੰਡਾ ਤਿੰਨਾਂ ਭੈਣ ਭਰਾਵਾਂ ਦਾ ਬਹੁਤ ਹੁੰਦਾ ਵਾ।
ਲੜਾਈ ਪੂਰੀ।
ਲੜਾਈ ਪੂਰੀ ਹੁੰਦੀ ਹੈ।
ਰੌਣਕ ਮੇਲਾ।
ਐ ਰੌਣਕ ਲੱਗੀ ਰਹਿੰਦੀ ਆ। ਉਹ ਫੇਰ ਕੇ ਲਾਗੇ ਲਾਗੇ ਇਹ ਵੀ ਨਹੀਂ ਸੁਣਦਾ ਵੀ ਕੋਈ ਭਾਵੇਂ ਬਾਹਰ ਵਾਜਾਂ ਹੀ ਮਾਰਦਾ ਰਵੇ, ਜਿੰਨੀ ਇਹ ਦੁਹਾਈ ਦਿੰਦੇ ਆ।
ਲੜਾਈ ਪੂਰੀ।
ਹੁਣ ਦੀਦੀ ਥੋੜੇ ਦਿਨਾਂ ਤੱਕ ਵੀਡੀਓ ਸਟਾਰਟ ਕਰ ਦੇਣੀ ਆ।
ਅੱਗੇ ਮੈਨੂੰ ਮੇਰੇ ਬੇਬੀ ਲੰਮੇ ਪਿਆ ਇੱਥੇ ਨਾ ਕਿ ਵੀਡੀਓ ਤੇ ਸਲਾਹਾਂ ਕਰਨ ਡਏ ਆਪਾਂ ਦੋਵੇਂ ਜਾਣੇ।
ਹਾਂ।
ਕਿਹੜੀ ਬਣਾਉਣੀ, ਕੀ ਕਰਨਾ ਵਾ, ਏਦਾਂ ਸਟੋਰੀ ਡਿਸਕਸ ਕਰਨ ਡਏ। ਮੈਂ ਜਦੋਂ ਬਣਾਉਂਦੇ ਉਦੋਂ ਭਾਵੇਂ ਨਾ ਹੀ ਕਰੀਏ, ਹੁਣ ਵਿਹਲੇ ਆ ਤੇ ਹੁਣ ਸਟਾਰਟ।
ਉਦੋਂ ਫਿਰ ਸਾਬੀ ਨੂੰ ਸੀਨ ਨਹੀਂ ਕੋਈ ਚੇਤੇ ਆਉਣਾ ਹੁੰਦਾ। ਸਾਬੀ ਨੇ ਪਤਾ ਕੀ ਕਰਨਾ? ਕੈਮਰਾ ਸੁੱਟ ਕੇ ਖਿਜੀ ਜਾਣਾ ਵੀ ਮੈਨੂੰ ਨਹੀਂ ਹੁਣ ਜੇ ਬਣਾਉਣੀ ਬਣਾ ਲਓ, ਨਹੀਂ ਬਣਾਉਣੀ ਤੇ ਆ ਪਿਆ ਜੇ ਕੈਮਰਾ।
ਕੈਮਰਾ। ਤੇ ਜੇ ਮੁੜ ਕੇ ਉਹਨੂੰ ਇੱਕ ਗੱਲ ਦੱਸ ਦਈਏ ਨਾ ਕਿ ਸਾਬੀ ਆਹ ਡਾਇਲੋਗ ਵਾ, ਮੁੜ ਕੇ ਕਹੂਗਾ ਵੀ ਇੱਧਰ ਦੀ ਉੱਧਰ ਹੋ ਜਾਓ ਦੁਨੀਆ, ਮੈਂ ਬੁਲਾਉਣਾ ਆਹੀ ਆ।
ਆਪਾਂ ਹੀ ਮੇਰੇ ਵਰਗੇ ਕੋ ਬੋਲੇ ਨਾ ਜਾਵੇ।
ਚੇਤਾ ਭੁਲਾ ਲੈਂਦਾ ਹੁੰਦਾ ਵਾ। ਠੀਕ ਆ, ਠੀਕ ਆ, ਗੱਲ ਸੇਮ ਹੀ ਆ।
ਨਹੀਂ, ਮੈਂ ਵੀ ਕਹੂੰਗੀ ਵੀ ਨਹੀਂ, ਤੂੰ ਸਾਨੂੰ ਇਦਾਂ ਬੁਲਾਉਣ ਡਿਆ, ਅਸੀਂ ਵੀ ਇਦਾਂ ਹੀ ਬੁਲਾਉਣਾ। ਜਿੰਨੀ ਵਾਰੀ ਤੂੰ ਕਹੇਗਾ ਡਿਲੀਟ, ਉਨੀ ਵਾਰੀ ਅਸੀਂ ਕਰਾਂਗੇ।
ਆਪਣੀ ਵਾਰੀ ਬਾਅਦ 'ਚ ਮੁੱਕਰ ਜਾਂਦਾ ਹੁੰਦਾ।
ਆਪਣੀ ਵਾਰੀ, ਨਹੀਂ ਨਹੀਂ ਭਾਬੀ ਸਹੀ ਆ, ਭਾਵੇਂ ਗਲਤ ਵੀ ਥੋੜਾ ਬਹੁਤਾ ਹੋਇਆ, ਸਹੀ ਆ ਭਾਬੀ, ਰਹਿਣ ਦੀਏਗਾ, ਟਾਈਮ ਥੋੜਾ ਵਾ।
ਖਿਝ ਜਾਂਦਾ ਹੁੰਦਾ ਬਾਅਦ ਚ ਆਪਣੀ ਵਾਰੀ ਤੇ ਆਪਾਂ ਖਿਜਣ ਡੇ, ਉਹ ਨਹੀਂ ਇਹਨੂੰ ਦੇ।
ਮੇਰੇ ਕੋਲ ਬਹੁਤਾ ਨਹੀਂ ਬਦਲਿਆ ਜਾਂਦਾ, ਤੁਸੀਂ ਜ਼ਿਆਦਾ ਬਦਲ ਦਿੰਦੇ।
ਹਾਂ, ਏਦਾਂ ਹੀ ਕਹਿੰਦਾ ਹੀ ਹੁੰਦਾ ਬਾਅਦ ਚ।
ਤੇ ਇਦਾਂ ਹੀ ਆ, ਆਪਣੀ ਜਿਹੜੀ ਚੀਜ਼ ਵਾ ਉਹ ਸਹੀ ਲੱਗਦੀ ਹੈ ਤੇ ਜਿਹੜਾ ਦੂਜਾ ਬੋਲਦਾ ਉਹ ਗਲਤ ਲੱਗਦਾ।
ਗਲਤ ਵਾ, ਸਾਨੂੰ ਵੀ ਏਦਾਂ ਲੱਗਦਾ ਹੁੰਦਾ ਆਪਾਂ ਬਿਲਕੁਲ ਸਹੀ ਚੱਲਣ ਡਏ ਆ। ਤੇ ਤੇਰਾ ਹੀ ਮਤਲਬ ਗਲਤ ਹੁੰਦਾ ਵਾ।
ਚੱਲ, ਭਾਬੀ ਕੀ ਲੈ ਕੇ ਆਈ ਆ ਲਿਫਾਫਿਆਂ 'ਚ?
ਭਾਬੀ ਕੁਛ ਵੀ।
ਮੈਂ ਸਾਰਿਆਂ ਦੇ ਲਿਫਾਫੇ ਵਿਖਾਉਂਦਾ।
ਛੋਟਾ ਜਿਹਾ ਗਿਫਟ ਲੈ ਕੇ ਆਈ ਸੁੱਖ ਲਈ ਤੇ ਕਾਕੇ ਲਈ। ਹਾਂ, ਤੇਰੇ ਲਈ ਨਹੀਂ ਲਿਆਂਦਾ ਕੁਛ ਵੀ ਮੈਂ।
ਚੱਲ ਕੋਈ ਨਹੀਂ, ਮੈਂ ਕਿਹੜਾ ਮੰਗਣ ਡਿਆ।
ਫਤਿਹ ਵਾਂਗੂ, ਫਤਿਹ ਜਿੱਦਾਂ ਆਂਦਾ
ਤੇਰੇ ਲਈ ਮੈਂ ਕੁਛ ਵੀ ਨਹੀਂ ਲੈ ਸੁੱਖ।
ਹਾਂ।
ਹਾਂ ਨਹੀਂ ਕਹੀਦਾ ਹੁੰਦਾ ਸਦੈਣੇ।
ਦੀਦੀ ਦੱਸ, ਤੁਸੀਂ ਇੰਨਾ ਖਰਚਾ ਕਰਕੇ ਆਏ ਜੀ।
ਹਾਂ, ਖਰਚਾ ਕਾਹਦਾ ਸੀ? ਆਹ ਕਾਕੇ ਦੇ ਕੱਪੜੇ ਤੇ ਆਹ ਫਤਿਹ ਦੇ।
ਚਲੋ ਜੀ।
ਆਹ ਕਰ ਰਹਿਣ ਦੋ ਤੁਸੀਂ ਕੱਪੜੇ।
ਜਾ ਸਟੈਂਡ।
ਆਹ ਫੜੋ ਫਿਰ ਇੱਕ ਠੀਕ।
ਨਹੀਂ, ਨਹੀਂ।
ਫੜੋ ਤੁਸੀਂ, ਮੈਂ ਤੁਹਾਨੂੰ ਕਹਿਣ ਡਈ ਇੱਕ ਠੀਕ
ਸੂਟ ਹੀ ਆਉਣਾ ਇੱਕ ਫਤਿਹ ਦਾ, ਕੀ ਆਉਣਾ ਵਿਚਾਰੇ ਦਾ? ਸੂਟ ਹੀ ਆਉਣਾ ਨਾ ਇੱਕ।
ਨਹੀਂ ਜੀ, 500 ਦਾ ਵੀ ਆ ਜਾਂਦਾ।
ਨਹੀਂ, 500 ਦਾ ਹੁੰਦਾ, 500 ਦਾ ਨਹੀਂ ਆਉਣਾ, ਵਧੀਆ ਲਿਆਵਾਂਗੇ ਨਾ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਆ ਇੰਨਾ ਖਰਚਾ ਕਰਕੇ ਆਏ ਆ, ਨਾਲ ਸਾਬੀ ਦੇ ਵੀ ਸੂਟ। ਨਹੀਂ, ਜੇ ਮੈਂ ਕੱਲ ਨੂੰ ਪ੍ਰੋਗਰਾਮ ਕੀਤਾ ਕੋਈ ਤੇ ਮੁੜ ਕੇ?
ਮੁੜ ਕੇ ਫੇਰ, ਮੁੜ ਕੇ ਦਾ ਮੁੜ ਕੇ ਵੇਖੀ ਜਾਊਗੀ। ਹੁਣ ਇੰਨਾ ਜੀ ਸਾਰ ਦੇਣਾ ਮੁੜ ਕੇ ਵੀ।
ਭਾਬੀ ਕੋਲ ਪੈਸੇ ਜ਼ਿਆਦੇ ਆ।
ਜ਼ਿਆਦੇ ਤਾਂ ਗੱਲ ਆ।
ਤੇ ਕੁੜੀਆਂ ਦੇ ਨੂੰ ਪੈਸੇ ਉਹ ਜਦੋਂ ਨਾਲੇ ਸਾਡੀ ਕੁੜੀ ਬਣੀ ਆ ਤੇ ਫੇਰ ਇਹ ਬਣਦਾ ਇੰਨਾ ਕੁ ਫਰਜ਼ ਤੇ ਬਣਦਾ ਹੀ ਆ ਨਾ ਫਿਰ।
ਆਹੋ ਦੀਦੀ, ਤੁਸੀਂ ਜਾਣ ਕੇ ਦੱਸ ਇੰਨਾ ਖਰਚਾ ਕਰਕੇ ਆਏ ਆ।
ਖਰਚਾ ਇੰਨਾ ਕੁ ਨਹੀਂ ਖਰਚਾ ਹੁੰਦਾ, ਇਹ ਕਿੰਨਾ ਖਰਚਾ ਕੀਤਾ? ਇੰਨੇ ਨਾਲ ਕੋਠੀ ਪੈ ਜਾਣੀ ਆ।
ਸੀਰਤ ਤਾਂ ਉਧਰ ਨੂੰ ਮੂੰਹ ਕਰਕੇ ਤੇ ਕਹਿੰਦੀ ਹੋਣੀ ਐਵੇਂ
ਇੱਕ ਲਿਆ ਕੇ ਦੋ, ਦੂਜਾ ਤੇ ਦੂਜਾ ਉੱਤੋਂ ਏਦਾਂ ਕਰੀ
ਕਰਦੀ ਪਖੰਡ ਮਾਰੀ ਜਾਂਦੇ ਐਵੇਂ ਹੀ ਕੀ।
ਪਖੰਡ ਮਾਰੀ ਜਾਂਦੇ। ਸਵਾਣੀ ਸੁੱਖ?
ਨਹੀਂ, ਉਹ ਤਾਂ ਚੱਲ।
ਮੈਨੂੰ ਪਤਾ ਹੀ ਇਹੋ ਜਿਹਾ ਕਲਰ ਹੈ ਨਹੀਂ ਸੁੱਖ ਕੋ।
ਨਹੀਂ, ਸੂਟ ਤਾਂ ਸੱਚੀ ਬਹੁਤ ਸੋਹਣਾ ਵਾ, ਪਰ ਦੀਦੀ ਐਵੇਂ ਵਿਚਾਰੇ ਤੁਸੀਂ ਜਾਣ ਕੇ ਇੰਨਾ ਖਰਚਾ ਕੀਤਾ, ਕਾਕੇ ਦੇ ਲੈ ਆਉਣੇ ਸੀ, ਕੋਈ ਗੱਲ ਨਹੀਂ।
ਹਾਂ।
ਚੱਲ ਚੁੱਕ ਲਾ, ਕਿਉਂਕਿ ਫਤਿਹ ਆਉਣ ਵਾਲਾ, 5-7 ਮਿੰਟ ਰਹਿ ਗਏ।
ਹਾਂ, ਉਹਨੇ ਪ੍ਰਸਾਦ ਪਾਉਣਾ ਹੀ।
ਉਹਨੇ ਵੇਖ ਲੈਣਾ ਆਣ ਕੇ, ਉਹਨੇ ਕਹਿਣਾ ਮੇਰੇ ਕਿਉਂ ਨਹੀਂ ਲਿਆਂਦੇ। ਚਲੋ।
ਹੁਣ ਦੱਸ ਦਿਓ ਨਾ ਵੀ ਤੇਰੇ ਪੈਸੇ ਆ, ਤੇ ਉਹਨੇ ਪੈਸੇ ਫੜ ਕੇ ਹਾਂ, ਤੂੰ
ਉਹਨੇ ਗੋਲਕ ਕੱਢ ਲੈਣੀ ਆਪਣੀ। ਉਹਨੇ ਕਹਿਣਾ ਮੇਰੀ ਗੋਲਕ ਚ ਪਾ ਦਿਓ।
ਪਾ ਦੋ, ਚੰਗਾ ਸਗੋਂ ਇਹਨਾਂ ਨਾਲ ਭੱਜ ਨਾ ਜਮਾ ਹੋ ਜਾਂਦੇ, ਹੁੰਦਾ ਜਿਹੜੇ ਬੱਚੇ ਦੀ ਗੋਲਕ ਚ ਪੈਂਦੇ ਆ।
ਭਾਬੀ, ਆਹ ਟੀ-ਸ਼ਰਟ ਦਾ ਇਹਦਾ ਕੱਪੜਾ ਵੀ ਕਿੰਨਾ ਵਧੀਆ ਡਿਜ਼ਾਈਨ ਇਹਦਾ।
ਸ਼ਰਟ ਦਾ ਸਵਾ ਲਿਓ ਆ ਵੀ ਸ਼ਰਟ। ਹੈਨਾ? ਨਹੀਂ ਤੇ ਮੈਂ ਆਪਣਾ ਕਮੀਜ਼ ਸਵਾ ਲੂੰਗੀ।
ਹਾਂ, ਕਮੀਜ਼।
ਠੀਕ ਆ।
ਚੱਲ ਜਾਣਾ ਦੀਦੀ ਨਾਲ, ਹਾਂ। ਕਾਲੀ ਸਲਵਾਰ ਨਾਲ।
ਹਾਂ, ਚੱਲ ਜਾਣਾ।
ਆਹੋ, ਮੈਂ ਆਪਣਾ ਹੀ ਸੋਚਦੀ। ਨਹੀਂ।
ਮੈਂ ਪੱਗ ਫਿਰ ਹੋਰ ਕੋਈ ਲਾਈ ਨਹੀਂ, ਮੈਂ ਲਾਈਨਿੰਗ ਲਾਉਣੀ ਆ, ਸੁੱਖ ਦੇ ਸੂਟ ਨੂੰ ਲੱਗਣੀ ਆ।
ਹਾਂ, ਵਾਕਈ ਦੀਦੀ, ਨਾਲ ਲਾਈਨਿੰਗ ਦਾ ਕੰਮ ਦੇ ਦੇਣਾ ਲਾਈਨਿੰਗ।
ਹਾਂ, ਤਦੇ ਕਰਕੇ ਲਿਆਂਦੀ ਸੀ ਮੈਂ, ਫੇਰ ਵੱਖਰਾ ਲਿਆਂਦੀ ਜ਼ਰੂਰ।
ਆਹੋ। ਉਹ ਤੇ ਨਾਂ ਜਿਹਾ ਕੀਤਾ ਵੀ ਪੱਗ ਲੈ ਕੇ ਜਾਣੀ ਆ। ਦਿੱਤੀ ਤੇ ਲਾਈਨਿੰਗ ਆ।
ਆਪਣੀ ਕੁੜੀ ਦਾ ਹੀ ਹੈ ਨਾ।
ਹਾਂ।
ਆਪਣੀ ਕੁੜੀ ਦਾ ਹੀ ਸੋਚਣਾ ਉਹਨਾਂ ਨੇ, ਹੋਰ ਤੁਹਾਡਾ ਸੋਚਣਾ?
ਦਿੱਤੀ ਫੇਰ ਲਾਈਨਿੰਗ ਹੀ ਆ। ਵੇਖ ਲੈ, ਗੱਲ ਵੀ ਕਰਤੀ ਭਾਬੀ ਨੇ।
ਕਰੀਦੀ ਆ ਫਿਰ, ਜਦੋਂ ਸੱਚ ਵਾ ਜਿਹੜੀ ਗੱਲ, ਉਹ ਸੱਚ ਹੀ ਆ।
ਸੱਚ ਹੀ ਆ।
ਹਾਂ, ਪੱਗ ਤੇ ਲਾਈ ਹੈ ਨਾ, ਨਾ ਤੇ ਨਹੀਂ ਨਾ।
ਉਹਨੇ ਕਹਿ ਤਾ ਕਮੀਜ਼ ਵੀ ਮੈਂ ਬਣਾ ਲੂੰ, ਲਾਈਨਿੰਗ ਵੀ ਮੇਰੇ ਸੂਟ ਦੀ।
ਚੱਲ ਏਦਾਂ ਕਰਿਓ, ਪਿਓ ਪੁੱਤ ਤੁਸੀਂ 500 ਤੁਸੀਂ ਕਰ ਲਓ ਤੇ 500 ਫਤਿਹ ਦਾ।
500 ਤੁਸੀਂ ਫਤਿਹ ਕਰ ਲਿਓ।
ਹਾਂ, ਠੀਕ ਹੈ।
ਠੀਕ ਆ।
ਹਾਂ।
ਤੂੰ ਹੁਣ ਉਹ ਚ ਨਾ ਲੜ ਪਿਆ, ਅੱਧੇ ਅੱਧੇ ਨਾ ਕਰਨ ਡਿਆ ਪਿਆ ਦੋਵੇਂ ਜਣੇ।
ਚੱਲ ਭਾਬੀ ਨੂੰ ਪਾਣੀ ਪੂਣੀ, ਚਾਹ ਪਾਣੀ ਪਿਆ ਲਈਏ ਕੁਛ।
ਚਲੋ ਲਿਆਓ ਬਣਾ ਕੇ ਚਾਹ ਤੁਸੀਂ।
ਠੀਕ ਆ, ਚਲੋ ਠੀਕ ਆ ਫਿਰ।
ਜਾ, ਮੈਂ ਬੈਠੀ ਰਹਿਨੀ ਆ।
ਆਹੋ, ਓਕੇ। ਬੈਠੇ ਆ।
ਤੇ ਸੀਰਤ, ਤੂੰ ਵੀ ਇਹਨੂੰ ਕਰ ਲਾ ਮੂੰਹ। ਉਹ ਵੇਖੋ।
ਇਹਨੂੰ ਚੇਤਾ ਭੁੱਲ ਗਿਆ।
ਇਧਰ ਨੂੰ ਮੂੰਹ ਤੇ ਕਰ, ਵੇਖ ਤੇ ਸਹੀ।
ਸੀਰਤ, ਕਰ ਲਓ ਪੁੱਤੂ, ਕਰ ਲਓ।
ਹਾਂ, ਚੱਲ ਇੱਧਰ ਨੂੰ ਘੁੰਮ ਜਾ ਹੁਣ, ਆ ਜਾ ਵਲੌਗ ਦੇ ਵਿੱਚ, ਕੁਛ ਨਹੀਂ ਹੁੰਦਾ ਕਿਤੇ।
ਸੀਰਤ ਨੇ ਵੀਡੀਓ 'ਚ ਆਇਆ ਕਰਨਾ ਵਾ ਸੁੱਖ ਨਾਲ ਲੜਨ ਵਾਸਤੇ। ਨਿੱਕੀ ਨਨਾਣ ਬਣਾ ਲੈਣੀ, ਚਾਹੇ ਕੁੜੀ ਬਣਾ ਲਾਂਗੇ।
ਚਾਹੇ ਮੁੰਡਾ।
ਹਾਂ, ਚਾਹੇ ਮੁੰਡਾ ਕਰ ਦਾਂਗੇ, ਜੂੜਾ ਮਾੜਾ ਕਰਕੇ ਕਿ ਕੀ ਲੱਗਣ ਡਿਆ। ਹਾਂ। ਹਜ਼ੂਰ ਸਾਹਿਬ ਗਈ ਤੇ ਪੱਗ ਬੱਧੀ ਇਹਨੇ ਸਿਰ ਦੇ ਉੱਤੇ, ਕੋਈ ਨਹੀਂ ਪਛਾਣ ਸਕਦਾ ਵੀ ਮੁੰਡਾ ਕਿ ਕੁੜੀ ਆ। ਹਾਂ। ਤੇ ਨੂਰ ਦਾ ਪਰਨਾ ਕਈ ਵਾਰੀ ਰੱਖ ਦੂਗੀ, ਸਿਰ ਤੇ ਰੱਖ ਲੂਗੀ ਤੇ ਆਖੂਗੀ, "ਪਾਪਾ, ਮੇਰੀ ਫੋਟੋ ਖਿੱਚੋ, ਵੇਖੋ ਮੈਂ ਮੁੰਡਾ ਲੱਗਣ ਡਿਆ ਨਾ, ਮੈਨੂੰ ਕੁੜੀ ਆਂਦੇ ਤੁਸੀਂ।"
ਚਲੋ ਖਾ, ਮੈਂ ਚੁੱਕ ਕੇ ਸਮਾਨ ਫਿਰ।
ਚੁੱਕ ਲੈਨੇ ਆ।
ਕੀ ਤੂੰ ਸੂਟ ਦੀ ਮੱਲ ਨਾ ਮਾਰ ਲੈ, ਤੂੰ ਆਖ ਮੈਂ ਸੋਹਣਾ, ਸੁੱਖ ਆਖੇ ਮੈਂ ਸੋਹਣਾ।
ਬਾਅਦ ਚ ਤੂੰ ਕਹਿ ਦੇ, ਤੁਸੀਂ ਕਹਿ ਦੋ ਵੀ ਉਹਦੀ ਸ਼ਰਟ ਆ, ਮੈਂ ਸਵਾ ਹੀ ਲੈਣਾ ਵਾ।
ਸਵਾ ਹੀ ਲੈਂਦਾ ਵਾ।
ਨਹੀਂ ਸੱਚੀ ਦੀਦੀ, ਬੜੇ ਸੋਹਣੇ ਕੱਪੜੇ ਜੇ। ਆਹ ਸੂਟ ਤਾਂ ਤੁਹਾਨੂੰ ਪਤਾ ਮੈਂ ਸਵਾ ਕੇ ਪਾ ਹੀ ਲੈਣਾ, ਮੇਰੇ ਕੋਲ ਕਲਰ ਵੀ ਨਹੀਂ ਹੈਗਾ।
ਮੈਨੂੰ ਪਤਾ ਸੀ, ਮੈਂ ਆਉਂਦੀ ਸੀ, ਮੈਂ ਅਲਮਾਰੀ ਖੋਲਦੀ ਸੀ, ਮੈਨੂੰ ਪਤਾ ਲੱਗ ਜਾਂਦਾ।
ਸਾਰੇ ਸੂਟਾਂ ਦਾ ਤੁਹਾਨੂੰ ਮੇਰੇ ਤੋਂ ਪਤਾ।
ਹਾਂ, ਅਲਮਾਰੀ ਖੋਲਦੀ ਸੀ, ਮੈਨੂੰ ਪਤਾ ਲੱਗ ਜਾਂਦਾ ਸੀ।
ਸੋਹਣੇ ਆ ਸੂਟ।
ਸੀਰਤ ਨੂੰ ਪਤਾ ਹੀ ਉਹ ਵੇਲਾ, ਮੂੰਹ ਨਹੀਂ ਵਿਖਾਲਣਾ, ਕੱਪੜਾ ਤਾਂਹ ਨੂੰ ਕਰ ਲੈਂਦੀ ਉਸੇ ਵੇਲੇ।
ਤੇ ਕੀ ਕੰਮ ਕਰਦੀ ਰਹੀ ਹੈ ਨਾਲ ਵੀ YouTube ਤੇ ਸਾਡੇ ਨਾਲ। ਸਾਰੀ ਸਮਝ ਵਾ ਉਹਨੂੰ।
ਸਾਰੀ ਸਮਝ ਹੈ।
ਹਾਂ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਹੈ, ਪਹਿਲੇ ਸਮਝੇ ਹੁੰਦੇ ਆ।
ਨਾਲੇ ਇਹ ਬੜੀ ਸਮਝਦਾਰ ਆ।
ਜੇ ਵੀਡੀਓ 'ਚ ਡਾਇਲੌਗ ਸਿੱਖਣੇ ਹੁੰਦੇ ਨਾ, ਸਾਡੀ ਗੁਰਸੀਰਤ ਕੋਲ ਸਿੱਖ ਲਿਆ ਕਰੋ। ਵੇਖਿਓ।
ਉਹ ਵੀ ਵੀਡੀਓ ਨੇ ਛੱਡੀ ਸੀ ਨਾ, ਕਿਹੜੀ ਛੱਡੀ ਤੁਹਾਡੇ ਘਰ? ਬਰਬਾਦੀ। ਉਹ ਬਣਾਉਣੀ ਜਿਹਦੇ ਵਿੱਚ ਇਹ ਮੇਰੀ ਕੁੜੀ ਤੇ ਫਤਿਹ ਮੁੰਡਾ ਬਣੇ ਆ।
ਹਾਂ।
ਉਹ ਕਿੰਨੇ, ਪੰਜ ਛੇ ਪਾਰਟ ਬਣੇ ਆ ਨਾ?
ਪੰਜ ਕਿ ਛੇ ਪਾਰਟ।
ਉਹ ਬਣਾਉਣੀ ਆ।
ਉਹ ਵੀ ਕੰਟੀਨਿਊ ਕਰਨੀ।
ਵੀਡੀਓ ਤੇ ਬਣਾ ਬਣਾ ਕੇ ਬੜੀਆਂ ਵਿੱਚ ਛੱਡੀਆਂ ਵਾ।
ਹਾਂ।
ਵੀਡੀਓ ਤੇ ਬੜੀਆਂ ਛੱਡੀਆਂ, ਪਰ ਪੂਰੀ ਅਸੀਂ ਕੋਈ ਵੀ ਨਹੀਂ ਕੀਤੀ।
ਨਹੀਂ, ਉਹ ਸੁੱਖ
ਪਰ ਬਹੁਤਾ ਬਹੁਤਾ ਪਿਆਰ ਦਿਆ ਕਰੋ ਨਾ, ਫਿਰ ਜੀ ਕਰਦਾ ਵਾ ਕੰਮ ਕਰਨ ਨੂੰ। ਜਦੋਂ ਥੋੜਾ ਪਿਆਰ ਘਟ ਜਾਂਦਾ, ਫਿਰ ਆਪਣਾ ਵੀ ਮਨ ਥੋੜਾ ਜਿਹਾ ਖੱਟਾ ਹੋ ਜਾਂਦਾ ਵੀ ਇੰਨੀ ਮਿਹਨਤ ਕਰਨ ਡਏ ਆ ਤੇ ਸਾਨੂੰ ਪਿਆਰ ਨਹੀਂ ਮਿਲਣ ਡਿਆ।
ਜਦੋਂ ਹੁਣ ਪਛਤਾਵਾ ਵੀਡੀਓ ਚੱਲਦੀ ਸੀ ਤੇ ਇਸ ਵਕਤ ਹੀ ਹੁੰਦਾ ਸੀ ਵੀਡੀਓ ਬਣਾ ਲਈਏ।
ਵੀਡੀਓ ਬਣਾ ਲਈਏ, ਫਿਰ ਐ ਹੁੰਦਾ ਸੀ ਵੀ ਦੌੜ ਜਾਈਏ ਕਿ ਗਾਲਾਂ ਗੂਲਾਂ ਚਾਰ ਖਾ ਲਈਏ।
ਖਾ ਲਈਏ। ਤੇ ਜਦੋਂ ਵੀਡੀਓ ਨਹੀਂ ਚੱਲਦੀ ਉਦੋਂ ਵਾਕਈ ਨਹੀਂ ਬਣਾਉਣ ਨੂੰ ਜੀ ਕਰਦਾ, ਪਰ ਨਹੀਂ, ਉਹ ਆਪਦੀ ਆਪਾਂ ਜਾਣ ਕੇ ਛੱਡੀ ਸੀ ਆਪਣੀ ਬਰਬਾਦੀ, ਉਹ ਤਾਂ ਵਧੀਆ ਚੱਲਣ ਡਈ ਸੀ।
ਉਹ ਸਹੀ ਚੱਲਦੀ, ਪਤਾ ਨਹੀਂ ਕੀ ਗੱਲ ਸੀ ਉਦੋਂ, ਕੋਈ ਗੱਲ ਹੋ ਗਈ ਤਾਂ।
ਮੇਰੇ ਕਰਕੇ ਫਿਰ ਉੱਧਰ ਜਾਣਾ ਪੈਂਦਾ ਸੀ ਤੇ ਤੁਹਾਡੇ ਘਰਾਂ ਵੱਲ ਤੇ ਤੁਰ ਕੇ, ਤੇ ਫਿਰ ਮੈਂ ਨਹੀਂ ਰਹਿਣ ਹੀ ਦੋ।
ਆਹੋ,
ਲਾਗੇ ਆਪਣੇ ਆਪਣੇ ਘਰਾਂ 'ਚ ਠੀਕ ਵਾ।
ਚੱਲ ਕੋਈ ਨਹੀਂ, ਹੁਣ ਕਰ ਲਾਂਗੇ।
ਆ ਤਾਂ ਹੀ ਮੈਂ ਕਿਹਾ ਹੁਣ ਉਹ ਵੀ ਕਰਾਂਗੇ ਕਿ ਸਟਾਰਟ।
ਹਾਂ।
ਉਹ ਵੀ ਬਣਾਉਣੀ ਹੈ ਕਿ ਉਹਦੇ ਵਿੱਚ।
ਜਿਹੜੀਆਂ ਅੱਧ 'ਚ ਛੱਡੀਆਂ ਸਾਰੀਆਂ ਪੂਰੀਆਂ ਕਰਾਂਗੇ, ਟੈਨਸ਼ਨ ਨਾ ਲਿਓ ਤੁਸੀਂ, ਬਸ ਪ੍ਰੇਮ ਪਿਆਰ ਦੇ ਦਿੰਦੇ ਰਹੋ ਬਸ।
ਸਾਰੀਆਂ ਜਿਹੜੀਆਂ ਛੱਡੀਆਂ ਸਭ ਪੂਰੀਆਂ ਕਰਨੀਆਂ ਹੁਣ ਵਿਹਲੇ।
ਠੀਕ ਆ ਭਾਬੀ, ਚੰਗਾ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੰਗਾ ਜੀ।
ਹੋ ਗਿਆ ਜੀ, ਹੁਣ ਵੇਖਿਆ ਇਹਦੀ।
Okay, bye, tata, bye bye, Sat Sri ਅਕਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਸਾਰੇ ਕਰਿਓ ਤੇ ਪਿਆਰ ਦਿਓ ਸਾਰੇ, ਵਧਾਈਆਂ ਦਿਓ ਸਾਰੇ।
ਵਧਾਈਆਂ ਹੀ।
ਕਮੈਂਟ ਕਰੋ, ਵਧਾਈਆਂ ਹੀ ਦੇਈ ਜਾਓ ਬਸ। ਠੀਕ ਜੀ, ਓਕੇ, ਸਤਿ ਸ੍ਰੀ ਅਕਾਲ।
ਵਧਾਈਆਂ ਦੇ ਜੋ।
ਆਹੋ।